ਮੇਰਾ ਨਾਮ ਲਕੀ ਤਕੀ ਹੋਇਆ ਕਿਸੇ ਦਾ ਮੇਰੇ ਨਾਲ ਕੀ ਵੀ 2-3 ਵਾਰੀ ਮੁੰਡਾ ਮੁੰਨੀ ਰਹਾ ਹੈ ਮੈਂ 2-3 ਵਾਰੀ ਪਹਿਲੇ ਮੇਰੇ ਚ ਬੇਟਾ ਮਰੀਆਂ ਤੇ ਰਾਤੀ ਮੇਰੇ ਨਾਲ ਇਦਾਂ ਕੀਤਾ ਉਹਨੇ ਮੇਰੇ ਤੇਲ ਪਾ ਕੇ ਅਗਲਾ ਤੇ ਉਹਦੇ ਤੇਲ ਪਾ ਕੇ ਮੈਂ ਮਿੱਟੀ ਦਾ ਪٹرول ਪਾਇਆ ਤੇ ਕੀ ਕਾਰਨ ਕੀ ਸੀ ਤੇਲ ਪਾ ਕੇ ਅਗਲਾ ਉਹ ਵੀ ਨਜਾਇਜ਼ ਜੀ ਨਜਾਇਜ਼ ਕੋਈ ਝਗੜੇ ਦਾ ਪੁਰਾਣਾ ਕੋਈ ਝਗੜਾ ਚੱਲਦਾ ਕੋਈ ਝਗੜਾ ਨਹੀਂ ਕੋਈ ਝਗੜਾ ਨਹੀਂ ਕੋਈ ਗੱਲ ਬਾਤ ਨਹੀਂ ਕੁਛ ਵੀ ਨਹੀਂ ਸੀ ਨਜਾਇਜ਼ ਜੀ ਹਾਂਜੀ ਕਿਉਂ ਤੁਹਾਡੇ ਨਾਲ ਇਦਾਂ ਉਹਨੇ ਕਿਉਂ ਕੀਤਾ ਫਰਾਣੀ ਕਿਹੜੀ ਕਲੀ ਤੇ ਪੁਲਿਸ ਨੂੰ ਕੰਪਲੀਟ ਕੀਤੀ ਹਾਂਜੀ ਕੱਲਾ ਸੀ ਜਾਂ ਹੋਰ ਕੋਈ ਬੰਦੇ ਬੰਦੇ ਨਾਲ ਨਹੀਂ ਕੱਲਾ ਹੀ ਕੱਲਾ ਹੀ ਤੇ ਪੁਲਿਸ ਕੀ ਕਰ ਰਹੀ ਹੈ ਪੁਲਸ ਕੋਲ ਕਾਰਵਾਈ ਹੋ ਰਹੀ ਹੈ ਹਾਂਜੀ ਠੀਕ ਹੈ ਮੈਂ ਪੁਲਸ ਕੋਲ ਆਇਆ ਇੱਥੇ ਹਸਪੀਟਲ ਠੀਕ ਹੈ ਪਰਚਾ ਪਰਚਾਉਣਾ ਮੈਂ ਕੀ ਕਰਦੇ ਪ੍ਰਸ਼ਾਸਨ ਕੋਲ ਤੁਸੀਂ ਇੱਕ ਇਹ ਕਿਹਨੇ ਇਨਸਾਫ ਚਾਹੀਦਾ ਜੀ ਮੇਰਾ ਕੀ ਨਾਮ ਹੈ ਆਪਣਾ ਮੇਰਾ ਨਾਮ ਪੂਜਾ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਮੈਂ ਲੋਰੀ ਗੇਟ ਖਾਈ ਮੱਲੇ ਦੀ ਕਿ ਕੀ ਹੋਇਆ ਕੀ ਸੀ ਭਾਜੀ ਇਹਨੂੰ ਪਹਿਲੇ ਵੀ ਦੋ ਤਿੰਨ ਵਾਰੀ ਉਹਨੇ ਮੁੰਡੇ ਨੇ ਰੋਕੇ। ਇਹ ਮੇਰਾ ਬ੍ਰਦਰ ਹੈ। ਠੀਕ ਹੈ। ਲੱਕੀ ਇਹਦਾ ਨਾਮ ਹੈ। ਔਰ ਪਹਿਲੇ ਵੀ ਇਹਨੂੰ ਦੋ ਤਿੰਨ ਵਾਰੀ ਇਹਨੇ ਮੁੰਡੇ ਨੇ ਧਮਕੀਆਂ ਧਮਕੇ ਲਾਇਆ ਚਪੇੜਾ ਚਪੂੜਾ ਮਾਰੀਆਂ। ਇਹ ਚਲੋ ਕਿਆਗ ਵੀ ਚਲੋ ਕੋਈ ਗਾਲਿ ਮੁਹਲੇ ਚ ਰਹਿੰਦੇ ਪਰ ਸਾਨੂੰ ਨਹੀਂ ਪਤਾ ਕਿ ਗੱਲ ਇੱਥੋਂ ਤੱਕ ਵੱਜ ਜਾਣੀ ਹੈ। ਉਹਨੇ ਰਾਤ ਇਹਰੇ ਨਾਲ ਤੇਲ ਤੂਲ ਪਾ ਕੇ ਤੇਰੇ ਇਦਾਂ ਕਿਹਾ ਇਹ ਘਰ ਅੱਗ ਲੱਗੀ ਚ ਆਇਆ ਸੀ ਤਾਂ ਵਦ ਮੇਰੇ ਕੱਪੜੇ ਉਤਾਰੇ ਤੇਨੂੰ ਲੈ ਕੇ ਆਏ। ਹਸਪੀਟਲ ਵਾਸਤੇ ਕਿਹਾ ਹਸਪੀਟਲ ਹੈ ਅੰਦੇਰੀ ਹਿੰਮਤ ਨਹੀਂ ਸੀ ਐ ਫਿਰ ਅਸੀਂ ਪੁਲਿਸ ਕੋ ਗਏ ਸੋ 112 ਤੇ ਕੰਪਲੀਟ ਲਿਖੀ ਹੋଥି ਤੇ ਉਹਨਾਂ ਨੇ ਡਾਟ ਵਗੈਰਾ ਕੱਟ ਕੇ ਹੁਣ ਅਸੀਂ ਹਸਪੀਟਲ ਆਇਆ ਤੇ ਅਸੀਂ ਇਹੀ ਪਾਰਾਂ ਕੀ ਲੱਗਦਾ ਕੋਈ ਪੁਰਾਣਾ ਝਗੜਾ ਹੈਗਾ ਕੋਈ ਕੋਈ ਝਗੜਾ ਨਹੀਂ ਕੋਈ ਕੁਛ ਨਹੀਂ ਹੈ ਸਿਰਫ ਇਹੀ ਹੈ ਕਿ ਉਹ ਕਾਂਗਰਸੀਏ ਅਸੀਂ ਬੀਜੇਪੀ ਦੇ ਹਾਂ ਤਾਂ ਇਸ ਕਾਰਨ ਸਾਡੇ ਨਾਲ ਖਾਰ ਖਾਂਦੇ ਆਂ ਤਾਂ ਕਰਕੇ ਇੰਦਾ ਵੱਡਾ ਕਰ ਹਾਂਜੀ ਹੁਣ ਮੰਗ ਕੀ ਕਰਦੇ ਆਂ ਅਸੀਂ ਇਹੀ ਕਹਿੰਨੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਮਾਪਿਓ ਸਾਡਾ ਹੈ ਨਹੀਂ ਸਿਰ ਤੇ ਅਸੀਂ ਭੈਣ ਭਰਾ ਪਤਾ ਨਹੀਂ ਕਿਸ ਤਰ੍ਹਾਂ گزارਾ ਕਰਦੇ ਕਿਦਾਂ ਨਹੀਂ ਕਰਦੇ ਜੀ ਇਹ ਅਸੀ ਗੁਰਪ੍ਰੀਤ ਸਿੰਘ ਸਰ ਇਹਦਾ ਮਸਲਾ ਆ ਲੜਕੇ ਉੱਤੇ ਪੇਲ ਪਾਉਣ ਵਾਲਾ ਆ ਕੀ ਮਸਲਾ ਕੀ ਆ ਸਰ ਮਸਲੇ ਤਾਂ ਇਹ ਥਾਣੇ ਵਾਲਿਆਂ ਨੂੰ ਪਤਾ ਹੋਵੇਗਾ ਪਰ ਇੱਥੇ ਆਇਆ ਮਤਲਬ ਛੜਿਆ ਹੈ ਇਹ ਕਾਫੀ ਹੋਇਆ ਹੈ ਇਹਨਾਂ ਨੇ ਲਿਆਂਦਾ ਡਾਊਟ ਲਿਆਂਦਾ ਡਾਕਟਰ ਸਾਹਿਬ ਨੇ ਜੋ ਪਰ ਵੀ ਕਰਤੀ ਬਾਕੀ ਜਿਹੜੀ ਆਡੀ ਐਂਟਰੀ ਕਰ ਲਈਏ ਬਾਕੀ ਥਾਣੇ ਇਹ ਗੇੜ ਕੀ ਮਾਦਨ ਤੇ ਤੁਸੀਂ ਹੁਣ ਦੱਸੋ ਉਹਨਾਂ ਨੂੰ ਨਹੀਂ ਉਹਨਾਂ ਨੂੰ ਪਰੇ ਜਦੋਂ ਉਹਨਾਂ ਡਾਊਟ ਦਿੱਤਾ ਉਹਨੂੰ ਪਤਾ ਉਹਨਾਂ ਨੂੰ ਸਾਰਾ ਕਿੰਨੇ ਹਾਲ ਤੱਕ ਉਹਦੇ ਜਿਹੜਾ ਤੁਹਾਡੇ ਕੋਲ ਪਿਆ ਆ ਹਾਲ ਸਾਡਾ ਡਾਕਟਰ ਸਾਹਿਬ ਦੱਸ ਸਕਦੇ ਨੇ ਬਾਕੀ ਛਾਲੇ ਛੂਲੇ ਤੇ ਕਾਫੀ ਮਤਲਬ ਸੜੀ ਹਾਲਤ ਹੈਗੀ ਆ